ਕੀ ਨਾਮ ਆ ਕਿਦਰ ਹਰਦੇਵ ਸਿੰਘ ਇੱਕ ਦੁਕਾਨ ਦਾ ਕੀ ਨਾਮ ਹੈ ਕ੍ਰਿਸ਼ਨਾ ਸਿਮਿੰਟ ਸਟੋਰ ਕਿੱਥੇ ਹੈ ਜੀ ਕਿਰਿਆਲੇ ਤੇ ਕੀ ਗੱਲ ਹੋਈ ਹੈ ਜਿਹੜੀ ਗੋਲੀ ਦਾ ਨਿਸ਼ਾਨ ਕੀ ਗੱਲ ਹੈ ਇਹ ਨਾ ਸਾਹਿਬ ਜੀ ਬਾਉ ਨੂੰ ਵੀ ਲੰਘ ਪਹਿਲਾਂ ਫੋਨ ਆਇਆ ਇਹ ਫੋਨ ਆਇਆ ਇਹ 10 ਲੱਖ ਰੁਪਏ ਮੰਗਦੇ ਸੀ ਕੌਣ ਹੈ ਬੰਦਾ ਜਿਹਦੇ ਨਾਲ ਕੌਣ ਸੀ ਆਣ ਪਛਾਤਾ ਹੀ ਆ ਬੰਦੇ ਬੰਦੇ ਦਾ ਨਾਮ ਤਾਂ ਨਹੀਂ ਪਤਾ ਤੇ ਫੋਨ ਕਰਦੇ ਧਮਕੀਆਂ ਦਿੰਦੇ ਸੀ ਬਾਉ ਨੂੰ ਕਿ 10 ਲੱਖ ਰੁਪਏ ਦਾ ਉਹ ਤੇ ਅੱਜ ਕੀ ਹੋਇਆ ਅੱਜ ਬਾਊਜੀ ਤਾਂ ਨਹੀਂ ਇੱਥੇ ਉਹ ਗਏ ਸੀ ਕਿਤੇ ਦਵਾਈ ਲੈਣ ਗਏ ਸੀ ਤੇ ਅਸੀਂ ਦੁਕਾਨ ਤੇ ਹਾਂ ਮੈਂ ਅੰਦਰੋਂ ਉੱਠ ਕੇ ਤੇ ਬਾਹਰ ਸੱਜਿਆ ਲੱਗਾ ਹਿਆਂ ਬੰਨਣ ਤੇ ਇੱਕੇ ਦਮ ਗੋਲੀ ਚੱਲੀ ਆ ਉਹ ਵੀ ਮੁੰਡਾ ਗਾਹ ਨੰਗਾ ਤੇ ਮੈਂ ਜੇ ਉੱਥੇ ਸਿੱਧੀ ਸਿਰ ਦੇ ਉੱਤੋਂ ਦੀ ਸ਼ੀਸ਼ੇ ਦੇ ਵਿੱਚ ਵੱਜੀ ਆ ਕਿ ਕੱਤੇ ਆਏ ਸੀ ਇਹ ਮੋਟਰਸਾਈਕਲ ਸਪਲੈਂਡਰ ਤੇ ਦੋ ਜਣੇ ਸੀ ਦੋ ਜਣੇ ਸੀ ਤੇ ਮੂੰਹ ਬੱਦੇ ਸੀ ਤੇ ਆ ਜਿਹੜੀ ਸੀਸੀਟੀਵੀ ਇਹਨਾਂ ਦੀ ਆ ਹਾਂ ਇਹਨਾਂ ਦੀ ਹਾਂ ਤੇ ਹੁਣ ਆਏ ਪੁਲਸ ਆਈ ਹੈ ਕੋਈ ਕੀਤੀ ਕਾਰਵਾਈ ਪੁਲਸ ਆਈ ਆਗੇ ਹੁਣ ਕਾਰਵਾਈ ਕਰਨ ਤੇ ਹੁਣ ਬੌਜੀ ਜਿਹੜੇ ਤੁਹਾਡੇ ਇੱਥੇ ਨਹੀਂ ਹੈਗੇ ਬੌਜੀ ਹੈ ਨਹੀਂ ਇੱਥੇ ਹੁਣ ਕੀ ਮੰਗ ਕੀ ਕਰਦੇ ਤੁਸੀਂ ਪੁਲਸ ਤੋਂ ਮੰਗ ਇਹੋ ਕਰਦੇ ਆ ਵੀ ਉਹਨਾਂ ਦੇ ਬੰਦ ਕਾਰਵਾਈ ਕੀਤੀ ਜਾਵੇ ਬੰਦੇ ਫੜੇ ਜਾਣ ਜਿਹੜੇ ਇਤਰਾ ਸ਼ਰਿਆਂ ਗੋਲੀਆਂ ਚਲਾਉਂਦੇ ਦਿਨ ਦਿਹਾੜੇ ਹੁਣ ਕਿਸੇ ਦਾ ਹੁਣ ਨਿਕਾਣ ਹੋ ਸਕਦਾ ਇੱਥੇ ਸਰ ਜੀ ਜਿਹੜਾ ਕ੍ਰਿਸ਼ਨਾ ਸੀਮੈਂਟ ਸਟੋਰ ਤੇ ਕੁਝ ਵਿਅਕਤੀਆਂ ਵੱਲੋਂ ਗੋਲੀ ਚਲਾਈ ਗਈ ਉਹਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ ਕੀ ਮਾਮਲਾ ਕੀ ਹੈ ਸਰ ਜੀ ਮਾਮਲਾ ਕਿਸ਼ਨਾ ਸੀਮਿੰਟ ਸਟੋਰ ਆਇਆ ਇਹਦੇ ਮਾਲਕ ਹੈ ਕਿਸ਼ਨਪਾਲ ਜੀ ਇਹਾਲੇ ਦੇ ਰਹਿਣ ਵਾਲੇ ਨਦੀ ਰਹਿائش ਉੱਪਰ ਥੱਲੇ ਤੋਂ ਸ਼ਾਪਸ ਨੇ ਉੱਪਰ ਰਹਿائش ਆ ਕਰੀਬ ਬਹੁਤ ਵਾਰ ਜਿਹੜਿਆ ਦੋਨੋਂ ਮੋਟਰਸਾਈਕਲਿਸਟ ਆਏ ਉਹਨਾਂ ਨੇ ਇਹਨਾਂ ਦੇ ਸ਼ਾਪ ਤੇ ਜਿਹੜਾ ਇੱਕ ਵਾਈਫਾਈ ਕੀਤਾ ਆ ਇਸ ਤੋਂ ਪਹਿਲਾਂ ਵੀ ਕਰੀਬ ਮਹੀਨਾ ਪਹਿਲਾਂ ਇਹਨਾਂ ਨੂੰ ਕੋਈ ਇਹਨਾਂ ਨੂੰ ਕਾਲ ਆਈ ਸੀ ਜਿਹਦੇ ਵਿੱਚ ਕੋਈ ਅਨਨੋਮ ਬੰਦਾ ਜਿਹੜਾ ਨੇ ਇਹਨਾਂ ਤੋਂ ਪੈਸਿਆਂ ਦੀ ਮਾਰਦਾ ਦਾ ਬਾਚੂ ਸਾਇਲੈਂਟ ਹੋ ਗਿਆ ਅੱਜ ਮੇਰੇ ਨਾਲ ਨੇ ਇਹ ਫਾਇੰਸ ਹੈ ਇਸ ਮਨਚ ਦੇ ਫਾਈਰ ਦਰ ਦਿੱਤੀ ਜਿੰਦੀ ਜਿਹੜੇ ਅਰੈਸਟ ਹੋ ਗਏ ਸਰ ਇਹ ਕਿਹੜਾ ਵਿਅਕਤੀ ਸੀ ਉਹਦਾ ਨਾਮ ਸਾਹਮਣੇ ਆਇਆ ਕੋਈ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਸਮਝ ਲਾਸਟ ਟਾਈਮ ਇਹ ਸਾਡਾ ਗੈਂਗਸਟਰ ਹੈ ਕੋਈ ਕੇ ਵੈਸੇ ਜਿਹਦੇ ਵੱਲ ਫਰौती ਮੰਗੀ ਜਾ ਰਹੀ ਹੈ ਤਾਂ ਦਸਾਂ ਨੀ ਇਹ ਪਾਰਟ ਆਵਰ ਇਨਵੈਸਟੀਗੇਸ਼ਨ ਜਿਹੜਾ ਹੈਗੇ ਜੀ ਇਹਦੇ ਸਕੋਪ ਦਾ ਸਰ ਇਹ ਤੋਂ ਪੜੇ ਜਾਣ ਵਿੱਚ ਸਾਰਾ ਕਰਿਆ ਕਰਦਾ